ਗ੍ਰੈਂਡਰ ਨਮਕ।
ਥੋੜ੍ਹਾ ਜਿਹਾ ਪਾ ਲਿਆ ਨਮਕ। ਆਪਾਂ ਜੀ ਨਮਕ ਪਾ ਕੇ ਗੁੰਨ ਕੇ ਆਟਾ ਕਰਦੇ ਹਾਂ ਤਿਆਰ।
ਥੋੜਾ ਜਿਹਾ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜੀ ਆਪਾਂ ਆਟਾ ਗੁੰਨ ਕੇ ਕਰ ਲਾਂਗੇ ਤਿਆਰ।
ਸਾਈਡਾਂ ਤੇ
ਅਦਰਕ, ਲਸਣ, ਹਰੀ ਮਿਰਚ।
ਪੀਸਣੀ ਆ ਬਸ ਹੁਣ ਦਾਲ।
ਪਾਉਣ ਪਾਣੀ।
ਇੱਧਰ ਰੱਖ ਲਿਆ ਜੀ ਆਪਾਂ ਨੇ ਪਾਣੀ ਗਰਮ ਹੋਣ ਵਾਸਤੇ। ਥੋੜ੍ਹਾ ਜਿਹਾ ਆਪਾਂ ਜੀ ਦੇਸੀ ਘਿਓ ਐਡ ਕਰਤਾ। ਦੋ ਚਮਚੇ ਆਪਾਂ ਨੇ ਪਾ ਤੇ ਦੇਸੀ ਘਿਓ।
ਇਹਨਾਂ ਨੂੰ
ਸੀ ਦਾਲ
ਚਾਰ ਘੰਟੇ ਬਹੁਤ ਹੁੰਦੀ ਹੈ ਜੀ, ਸਾਰੀ ਰਾਤ ਭਿਉਂ ਦੇਵੇ।
ਠੀਕ ਆ ਜੀ, ਆਪਾਂ ਚਾਰ ਘੰਟੇ ਪਹਿਲਾਂ ਦਾਲ ਭਿਉਂ ਕੇ ਰੱਖਤੀ ਸੀ ਤੇ ਹੁਣ ਆਪਾਂ ਇਹਦਾ ਪਾਣੀ ਕੱਢਤਾ ਜੀ। ਆਪਾਂ ਇਹਨੂੰ ਕਰਾਂਗੇ ਗ੍ਰੈਂਡ। ਜੇ ਰਾਤ ਨੂੰ ਸਾਰੀ ਰਾਤ ਭਿਉਂ ਲਈਏ ਫਿਰ ਵੀ ਵਧੀਆ।
ਸਾਰੀ ਰਾਤ ਭਿਉਂ ਲਓ।
ਹਾਂ, ਸਾਰੀ ਰਾਤ ਵੀ ਭਿਉਂ ਸਕਦੇ।
ਵਿੱਚ ਇਹ ਥੋੜ੍ਹੀ ਹੀ ਪਾਈ ਕਰਨ ਦਾਲ।
ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਲਸਣ।
ਇੰਨੀ ਕੁ ਮਿਰਚ ਪਾ ਲਈ ਫਿਰ।
ਇੰਨੇ ਕੁ ਪਾ ਦਿਓ, ਅੱਧੀ ਕੁ ਅਗਲੇ ਦੂਜੇ 'ਚ ਪਾ ਦੀ। ਹੁਣ ਆਪਾਂ ਪਾ ਲਾਂਗੇ ਜੀ ਅਦਰਕ।
ਥੋੜ੍ਹੀ ਥੋੜ੍ਹੀ ਕਰਕੇ ਪਾ ਲਾ। ਥੋੜ੍ਹਾ ਥੋੜ੍ਹਾ ਜਿਹਾ ਬਿਨਾਂ ਪਾਣੀ ਤੋਂ ਪੀਸ।
ਪਾਣੀ ਨਹੀਂ ਪਾਉਣਾ ਹੈਗਾ, ਬਿਨਾਂ ਪਾਣੀ ਤੋਂ ਦਾਲ ਗਿੱਲੀ ਹੋਈ ਹੈ। ਹਾਂਜੀ, ਛੋਲਿਆਂ ਦੀ ਦਾਲ ਜੀ ਆਪਾਂ ਕਰ ਲਈ ਗ੍ਰੈਂਡ। ਹੁਣ ਆਪਾਂ ਇਹਦੇ ਵਿੱਚ ਪਾਤੀ ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਨਮਕ ਪਾਵਾਂਗੇ ਜੀ ਟੇਸਟ ਅਨੁਸਾਰ। ਥੋੜ੍ਹੀ ਜਿਹੀ ਆਪਾਂ ਐਡ ਕਰਾਂਗੇ ਜੀ ਕਸੂਰੀ ਮੇਥੀ।
ਠੀਕ।
ਸਾਰੇ ਆਪਾਂ ਮਿਰਚ ਮਸਾਲਿਆਂ ਨੂੰ ਜੀ ਛੋਲਿਆਂ ਦੀ ਦਾਲ ਦਾ ਜਿਹੜਾ ਆਪਾਂ ਪੇਸਟ ਜਿਹਾ ਬਣਾਇਆ ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਚਲ।
ਆਪਾਂ ਬਣਾ ਰਹੇ ਹਾਂ ਜੀ ਕਣਕ ਦੇ ਆਟੇ ਦਾ ਪੇੜਾ ਕਰ ਰਹੇ ਹਾਂ।
ਬਹੁਤ ਗੰਦੀ ਹੁੰਦੀ ਹੈ।
ਦੇਖੋ ਤਾਂ।
ਬਸ।
ਜਿਹੜਾ ਆਪਾਂ ਜੀ ਛੋਲਿਆਂ ਦੀ ਦਾਲ ਦਾ ਪੇਸਟ ਬਣਾਇਆ ਸੀ, ਉਹ ਆਪਾਂ ਨੇ ਇੱਕ ਰੋਟੀ ਵੇਲ ਕੇ ਦੀ ਉਹਦੇ ਵਿੱਚ ਪਾ ਲਿਆ।
ਇਹ ਮੇਥੀ ਪਾ ਦੇ ਇੱਕ ਤਾਂ ਪਤਲਾ ਆਟਾ
ਕੜਾਹੀ 'ਚ।
ਮੈਂ ਕਿਹਾ ਦੋ ਹੋ ਜਾਣਗੇ। ਬਸ ਬਸ ਬਸ। ਮੋੜ ਇੱਕ।
ਜਿਵੇਂ ਫਿਰ
ਆਪਾਂ ਜਿਹਨੂੰ ਸਾਈਡਾਂ ਤੋਂ ਇਸ ਤਰ੍ਹਾਂ ਲੌਕ ਕਰ ਦਾਂਗੇ।
ਹਾਏ ਹਾਏ।
ਉਹਨਾਂ ਨੇ ਕਿੱਥੋਂ ਲਿਆਂਦਾ ਸੀ?
ਉਹਨਾਂ ਨੇ ਬਣਵਾਏ ਸੀ ਆਂਟੀ। ਹੂੰ।
ਲਓ ਜੀ, ਆਪਾਂ ਇਸ ਤਰ੍ਹਾਂ ਦੱਬ ਕੇ ਕਰ ਦਾਂਗੇ ਸਾਈਡਾਂ ਤੋਂ ਲੌਕ।
ਆਹ ਪਾਣੀ ਚ ਪਾਉਂਦੇ ਆ।
ਲਓ ਜੀ, ਆਪਣਾ ਪਾਣੀ ਉੱਧਰ ਹੋ ਚੁੱਕਿਆ ਸੀ ਗਰਮ।
ਪਾਣੀ ਨਮਕ ਘਿਓ ਹੀ ਪਾਇਆ।
ਪੇੜਾ ਮੋਟਾ ਨਹੀਂ ਕਰਦੇ ਹੈਗੇ ਤੁਸੀਂ? ਆ ਮੋਟਾ ਥੋੜਾ ਕਰਦਾ, ਥੋੜਾ ਬਾਅਦ ਚ ਘਿਓ ਹੋ ਜਾਣਾ।
ਤਾਂ ਨਹੀਂ ਖਾਣੀ, ਘੱਟ ਗੈਸ ਕਰਕੇ। ਬਸ ਬਾਹਲੀ ਵੱਡੀ ਨਾ ਬਣਾਇਆ ਕਰ।
ਲਓ ਜੀ, ਆਪਣਾ ਬਣ ਕੇ ਤਿਆਰ ਆ।
ਲੈ ਪਾਣੀ।
ਲਓ ਜੀ, ਆਪਾਂ ਸਾਰੇ ਹੀ ਪਾ ਤੇ ਢੱਕ ਦਾਂਗੇ ਜੀ ਆਪਾਂ ਉੱਪਰ। ਢੱਕ ਦੇ, ਢੱਕ ਦੋ, ਢੱਕ।
ਨਾ ਹੀ ਅਸੀਂ ਤਾਂ ਊਂ ਹੀ ਦੇਖਦੇ ਸੀ।
ਲਓ ਜੀ, ਆਪਾਂ ਇਹਨਾਂ ਦੇ ਛੋਟੇ ਛੋਟੇ ਕਰ ਲਾਂਗੇ ਜੀ ਪੀਸ।
ਪਾਉਣਾ ਹਜੇ ਵਿੱਚ।
ਲਓ ਜੀ, ਤੇਲ ਆਪਣਾ ਹੋ ਚੁੱਕਿਆ ਗਰਮ, ਆਪਾਂ ਵਿੱਚ ਐਡ ਕਰਤਾ ਇਹਦੇ ਲਸਣ, ਨਾਲੇ ਆਪਾਂ ਐਡ ਕਰ ਦਾਂਗੇ ਜੀ ਜੀਰਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕਰਤਾ ਐਡ। ਆਪਾਂ ਇਹਨੂੰ ਲਾ ਰਹੇ ਹਾਂ ਜੀ ਤੜਕਾ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰਤੀ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਜੀ ਲਾਲ ਮਿਰਚਾਂ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਦੇਗੀ ਮਿਰਚ, ਥੋੜ੍ਹੀ ਜਿਹੀ ਆਪਾਂ ਸੋਇਆ ਸੌਸ ਪਾ ਰਹੇ ਹਾਂ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਟਮੈਟੋ ਸੌਸ। ਇਹ ਵੀ ਜੀ ਆਪਣੀ ਘਰੇ ਬਣਾ ਕੇ ਰੱਖੀਆਂ ਹੋਈਆਂ ਨੇ। ਚੰਗੀ ਤਰ੍ਹਾਂ ਆਪਾਂ ਵਿੱਚ ਇਹਦੇ ਜੀ ਮਿਕਸ ਕਰ ਦਾਂਗੇ। ਤੇ ਆਪਾਂ ਜੀ ਕੱਟਿਆ ਹੋਇਆ ਧਨੀਆ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਜੀ ਮਿਕਸ। ਲਓ ਜੀ, ਬਣ ਕੇ ਤਿਆਰ ਨੇ।
ਕੀ ਖੜਾ ਮੂਹਰੇ?
ਆਪਾਂ ਇਹਨਾਂ ਨੂੰ ਜੀ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਅੱਜ ਆਪਾਂ ਜੀ ਬਿਲਕੁਲ ਇੱਕ ਨਵੀਂ ਡਿਸ਼ ਬਣਾਈ ਹੈ।
ਮਾੜਾ ਜਿਹਾ ਇੱਕ ਅੱਧਾ ਖਾ ਕੇ ਦੇਖ ਲਓ।
ਜਿਹੜੇ ਆਪਣੇ ਰਹਿ ਗਏ ਸੀਗੇ ਜੀ, ਉਹ ਵੀ ਆਪਾਂ ਹੁਣ ਬਾਅਦ ਦੇ ਵਿੱਚ ਐਡ ਕਰ ਦਾਂਗੇ। ਜਿਨ੍ਹਾਂ ਨੂੰ ਪਹਿਲਾਂ ਆਪਾਂ ਨੇ ਜੀ ਤੜਕਾ ਲਾਇਆ, ਉਹ ਆਪਾਂ ਪਹਿਲਾਂ ਕਰ ਲਏ ਸੀ, ਜਿਹੜੇ ਰਹਿ ਗਏ ਸੀ ਮਗਰੋਂ ਬਣੇ ਨੇ, ਉਹਨਾਂ ਨੂੰ ਆਪਾਂ ਮਗਰੋਂ ਤੜਕਾ ਲਾ ਲਾਂਗੇ। ਥੋੜ੍ਹੀ ਜਿਹੀ ਸੋਇਆ ਸੌਸ ਪਾ ਦਾਂਗੇ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਟਮੈਟੋ ਸੌਸ।
ਹਾਂ, ਛੋਲਿਆਂ ਦੀ ਦਾਲ ਦੀ।
ਛੋਲਿਆਂ ਦੀ ਦਾਲ ਦੀਆਂ ਮੁੱਠੀਆਂ ਬਣ ਕੇ ਤਿਆਰ ਨੇ, ਓਕੇ।
ਹੂੰ। ਆਪਾਂ ਸਾਰੀ ਵਿੱਚ ਪਾ ਲੈਣੀ ਆ।
ਠੀਕ ਹੈ ਜੀ, ਆਪਾਂ ਵਿੱਚ ਪਾ ਦਿੰਦੇ ਹਾਂ ਜੀ।
ਗਰਮ ਰਹਿਣਗੇ।
ਤੇ ਆਪਾਂ ਜੀ ਇਹਨਾਂ ਨੂੰ ਹੁਣ ਬਣਾਉਂਦੇ ਹਾਂ ਜੀ ਚਾਹ, ਚਾਹ ਦੇ ਨਾਲ ਛਕਾਂਗੇ ਜੀ। ਲਓ ਜੀ, ਬਿਲਕੁਲ ਅਸੀਂ ਛੋਲਿਆਂ ਦੀ ਦਾਲ ਦੀਆਂ ਬਣਾਈਆਂ ਨੇ ਜੀ ਮੁੱਠੀਆਂ। ਤੁਸੀਂ ਵੀ ਬਣਾਇਓ, ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।